ਸਾਧ ਕੀ ਮਹਿਮਾ ਬੇਦ ਨਾ ਜਾਣੈ। ਜਿਹੜਾ ਗੁਰੂ ਦੇ ਆਖੇ ਲੱਗ ਗਿਆ, ਗੁਰਮਤਿ ਦੀ ਕਸਵੱਟੀ ਤੇ ਪੂਰਾ ਉਤਰ ਗਿਆ, ਕਹਿੰਦੇ ਉਹਨਾਂ ਦੀ ਮਹਿਮਾ ਹੀ ਨਹੀਂ ਭਾਈ ਜਿਹੜੇ ਵੇਦ ਜਾਣਦੇ, ਗੁਰੂ ਦੀ ਕੀ ਜਾਣ ਲੈਣਗੇ। ਕਹਿਣ ਦਾ ਮਤਲਬ ਇਹ ਹੈ, ਪੂਰਾ ਬਿਆਨ ਨਹੀਂ ਕੋਈ ਕਰ ਸਕਦਾ ਬਈ ਮੈਂ ਪੂਰਾ ਬਿਆਨ ਕਰ ਦਿੱਤਾ ਬਈ ਉਹਦੀ ਮਹਿਮਾ ਕੀ ਹੈ। ਕੋਈ ਪੂਰਾ ਬਿਆਨ ਨਹੀਂ ਜੀ ਕਰ ਸਕਦਾ। ਸਾਧ ਕੀ ਮਹਿਮਾ ਬੇਦ ਨਾ ਜਾਣੈ, ਕਿਉਂਕਿ ਸਾਧੂ ਦਾ ਜਿਹੜਾ ਜੀਵਨ ਹੈ ਨਾ, ਜੀਵਨ ਹੀ ਉਹਦਾ ਇੰਨਾ ਬੇਅੰਤ ਹੈ, ਕਿਸੇ ਕਿਤਾਬਾਂ 'ਚ ਨਹੀਂ ਆ ਸਕਦਾ। ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਕੀ ਲਿਖ ਲਾਂਗੇ? ਗੁਰੂ ਨਾਨਕ ਦੇਵ ਜੀ ਬਾਰੇ ਆਪਾਂ ਕੀ ਲਿਖ ਲਾਂਗੇ? ਕੁਝ ਨਹੀਂ ਲਿਖ ਸਕਦੇ। ਸਾਧ ਕੀ ਮਹਿਮਾ ਬੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਕਿਉਂਕਿ ਉਹਨਾਂ ਨੇ ਜਿੰਨਾ ਕੁ ਸੁਣਿਆ, ਉਨਾ ਕੁ ਬਖਿਆਨ ਕਰ ਦਿੰਦੇ ਨੇ। ਜਿਸ ਨੇ ਵੀ ਜਿੰਨਾ ਸੁਣਿਆ, ਓਨਾ ਬਖਿਆਨ ਕਰ ਦਿੰਦਾ। ਸੁਣੀ ਸੁਣਾਈ ਗੱਲ ਤਾਂ ਸਭ ਕਰਦੇ ਨੇ, ਪਰ ਜਿਹੜਾ ਸਾਧੂ ਹੈ ਨਾ ਭਾਈ, ਸਾਧੂ ਹੀ ਜਾਣਦਾ ਵੀ ਸਾਧੂ ਕੀ ਹੈ। ਉਹ ਸਾਧੂ ਹੀ ਜਾਣ ਸਕਦਾ, ਹੋਰ ਕੋਈ ਦੂਜਾ ਨਹੀਂ ਜਾਣ ਸਕਦਾ। ਪਰਮਾਤਮਾ ਜਾਣਦਾ ਹੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ। ਜਿੰਨੇ ਵੀ ਮਾਇਆ ਦੇ ਤਿੰਨ ਗੁਣ ਨੇ ਨਾ, ਗੁਰਮੁਖਾਂ ਦੀ ਉਪਮਾ ਇਹਨਾਂ ਤੋਂ ਬਹੁਤ ਉੱਚੀ ਹੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਦੇਖੋ, ਕਿਸੇ ਦਾ ਕੋਈ ਅਹੁਦਾ ਹੁੰਦਾ, ਜਿਵੇਂ ਪਿੰਡਾਂ ਵਿੱਚ ਸਰਪੰਚ ਹੁੰਦੇ ਨੇ, ਐਮਸੀ, ਐਮਐਲਏ, ਵੱਡੇ ਵੱਡੇ ਅਹੁਦੇ ਵੀ ਹੁੰਦੇ ਨੇ। ਜਦੋਂ ਤੱਕ ਕਿਸੇ ਕੋਲ ਕਿਸੇ ਤਰ੍ਹਾਂ ਦੀ ਪਦਵੀ ਹੈ, ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ। 5 ਕੁ ਸਾਲ ਬਾਅਦ ਇੱਜ਼ਤ ਕਿੱਥੇ ਚੱਲ ਜਾਂਦੀ ਹੈ, ਪਤਾ ਨਹੀਂ। ਸਵਾਰਥ ਹੈ, ਸਵਾਰਥ ਕਰਕੇ ਲੋਕ ਇੱਜ਼ਤ ਕਰਦੇ ਨੇ ਕਿਸੇ ਦੀ। ਪਰ ਸਾਧ ਕੀ ਉਪਮਾ ਰਹੀ ਭਰਪੂਰ, ਪਰ ਜਿਹੜੀ ਸਾਧੂ ਦੀ ਸ਼ੋਭਾ ਹੈ ਨਾ ਭਾਈ, ਉਹ ਰਹਿੰਦੀ ਦੁਨੀਆ ਤੀਕਰ ਰਹੇਗੀ, ਇਹ ਵੀ ਸੱਚ ਹੈ। ਕਿਉਂਕਿ ਸਾਧ ਕੀ ਸ਼ੋਭਾ ਕਾ ਨਾਹੀ ਅੰਤ। ਇੱਕ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੋਭਾ ਹੈ, ਉਹਦਾ ਅੰਤ ਨਹੀਂ ਕੋਈ ਪਾ ਸਕਦਾ। ਕਿਉਂਕਿ ਗੁਰੂ ਪਰਮੇਸ਼ਰ ਏਕੋ ਜਾਣ, ਜਿਹੜਾ ਇਹਨਾਂ ਦੀ ਕਸਵੱਟੀ ਤੇ ਪੂਰਾ ਉਤਰਦਾ ਹੈ, ਉਹਨਾਂ ਦਾ ਵੀ ਨਹੀਂ ਅੰਤ ਪੈ ਸਕਦਾ। ਇਸੇ ਤਰ੍ਹਾਂ ਗੁਰੂ ਦੀ ਸ਼ੋਭਾ ਜਿੰਨੀ ਕਰ ਲਈਏ ਉਨੀ ਥੋੜ੍ਹੀ ਹੈ, ਜਿੰਨੀ ਗੁਰੂ ਦੀ ਕਰ ਲਈਏ ਸ਼ੋਭਾ। ਸਾਧ ਕੀ ਸੋਭਾ ਸਦਾ ਬੇਅੰਤ।
ਜਿਹੜੀ ਸਾਧੂ ਦੀ ਸੋਭਾ ਹੈ ਭਾਈ, ਬੇਅੰਤ ਹੈ। ਬੇਅੰਤ ਦਾ ਅਰਥ ਕੋਈ ਅੰਤ ਨਹੀਂ ਪਾ ਸਕਦਾ। ਸਾਧ ਕੀ ਸੋਭਾ ਊਚ ਤੇ ਉੱਚੀ, ਜਿੰਨੀ ਉੱਚੀ ਕਹੋ ਉਹ ਤੋਂ ਵੀ ਉੱਚੀ ਹੈ, ਹੋਰ ਜਿੰਨੀ ਉੱਚੀ ਕਹੋ ਉਹ ਤੋਂ ਵੀ ਉੱਚੀ ਹੈ। ਕਿਸੇ ਦੀ ਕੋਈ ਤਾਰੀਫ ਕਰਦਾ ਹੈ, ਕਿਸੇ ਲੀਡਰ ਦੀ, ਕਿਸੇ ਦੀ ਕੋਈ ਤਾਰੀਫ ਕਰਦਾ ਹੈ, ਠੀਕ ਹੈ, ਦੁਨੀਆ ਹੈ, ਪਰ ਪਾਤਸ਼ਾਹ ਕਹਿੰਦੇ ਨੇ, ਉਸਤਤ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਪਰ ਜਿਹੜਾ ਸਾਧੂ ਹੈ ਭਾਈ, ਸਾਧੂ ਦੀ ਤਾਰੀਫ ਕਰਨੀ ਸਭ ਤੋਂ ਚੰਗੀ ਗੱਲ ਹੈ। ਗੁਰੂ ਦੀ, ਪਰਮਾਤਮਾ ਦੀ ਤਾਰੀਫ ਕਰਨੀ ਸਭ ਤੋਂ ਚੰਗੀ ਗੱਲ ਹੈ। ਸਾਧ ਕੀ ਸੋਭਾ ਮੂਚ ਤੇ ਮੂਚੀ, ਮੂਚ ਉੱਚਾ ਹੀ ਹੁੰਦਾ ਹੈ ਜੀ। ਜਿਹੜੀ ਉਸ ਸਾਧੂ ਦੀ ਸੋਭਾ ਹੈ, ਕਿਸੇ ਨਾਲ ਤੁਲਨਾ ਨਹੀਂ ਉਹਦੀ ਕੀਤੀ ਜਾ ਸਕਦੀ। ਮੂਚ, ਸਾਧੂ ਦੀ ਸੋਭਾ ਬਹੁਤ ਉੱਚੀ, ਚੰਗਿਆਂ ਤੋਂ ਚੰਗੀ ਹੈ। ਸਾਧ ਕੀ ਸੋਭਾ ਸਾਧ ਬਨ ਆਈ। ਇਹਦਾ ਅਰਥ ਹੈ, ਆਪਾਂ ਜਿਵੇਂ ਕਿਸੇ ਨੂੰ ਕਹਿ ਦਿੰਦੇ ਆ ਬਈ ਆਹ ਚੀਜ਼ ਤੁਹਾਨੂੰ ਹੀ ਫੱਬਦੀ ਹੈ, ਇਸੇ ਤਰ੍ਹਾਂ ਆਪਾਂ ਕਹਿ ਲਈਏ ਸਾਧ ਕੀ ਸੋਭਾ ਸਾਧ ਨੂੰ ਹੀ ਫੱਬਦੀ ਹੈ, ਸਾਧ ਨੂੰ ਇਹ ਚੰਗੀ ਲੱਗਦੀ ਹੈ, ਸਾਧ ਨੂੰ ਸੋਹਣੀ ਲੱਗਦੀ ਹੈ। ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਦੇਖੋ ਜੀ, ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੇ ਦੱਸ ਦਿੱਤਾ ਹੈ, ਸਾਧ ਤੇ ਪ੍ਰਭੂ ਵਿੱਚ ਕੋਈ ਭੇਦ ਨਹੀਂ ਹੈ, ਕੋਈ ਭੇਦ ਨਹੀਂ ਹੈ। ਜਿੰਨੀ ਮਹਿਮਾ ਰੱਬ ਦੀ ਹੈ, ਉਨੀ ਮਹਿਮਾ ਭਗਤ ਦੀ ਹੈ। ਸਾਧੂ ਤੇ ਰੱਬ ਵਿੱਚ ਕੋਈ ਫਰਕ ਨਹੀਂ ਹੁੰਦਾ, ਉਹ ਇੱਕੋ ਜਿਹੇ ਨੇ। ਸਾਧੂ ਦੀ ਸੰਗਤ ਵਿੱਚ ਰਿਹਾ ਹੁੰਦਾ ਕੀ ਹੈ? ਸਾਡੀ ਜ਼ਿੰਦਗੀ 'ਚ ਬਦਲਾਵ ਆਉਂਦੇ ਨੇ, ਅੱਗੇ ਫਿਰ ਚੰਗੀ ਸੰਗਤ ਮਿਲਦੀ ਹੈ। ਸਾਧ ਨਾਮ ਨਿਰਮਲ ਤਾ ਕੇ ਕਰਮ। ਉਹ ਸਾਧੂ ਜਿਹਨੇ ਪਹਿਲਾਂ ਆਪਣੇ ਆਪ ਨੂੰ ਬਦਲਿਆ, ਆਪਣੇ ਆਪ ਨੂੰ ਬਦਲਿਆ। ਇੱਕ ਸਾਧੂ ਉਹ ਜਿਹਨੂੰ ਆਪਾਂ ਪੜ੍ਹਿਆ, ਜਿਹਦੇ ਕੋਲ ਬਹਿ ਕੇ ਕਰਮ ਬਦਲ ਜਾਂਦੇ ਨੇ, ਜ਼ਿੰਦਗੀਆਂ ਬਦਲ ਜਾਂਦੀਆਂ ਨੇ, ਸਭ ਕੁਝ ਬਦਲ ਜਾਂਦਾ ਹੈ। ਇਸੇ ਤਰ੍ਹਾਂ ਭਾਈ ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਗੁਰ ਪਰਮੇਸ਼ਰ ਏਕੋ ਜਾਣ। ਤੇ ਗੁਰਮੁਖ ਪਿਆਰੇ ਜਿਹੜੇ ਬੜੇ ਪਿਆਰ ਨਾਲ ਸਾਨੂੰ ਸਤਿਗੁਰੂ ਜੀ ਦੀ ਗੁਰਬਾਣੀ ਦ੍ਰਿੜ ਕਰਾਉਂਦੇ ਨੇ, ਜਿਹੜੇ ਸੱਚਮੁੱਚ ਗੁਰਸਿੱਖ ਨੇ, ਤੇ ਭਾਈ ਉਹਨਾਂ ਵਿੱਚ ਵੀ ਕੋਈ ਭੇਦ ਨਹੀਂ, ਪਰਮਾਤਮਾ ਤੇ ਉਹਨਾਂ ਵਿੱਚ ਕੋਈ ਭੇਦ ਨਹੀਂ ਹੈ ਜੀ।